ਔੜ 'ਚ ਮਨਾਇਆ ਬਾਬਾ ਸਾਹਿਬ ਦਾ ਜਨਮ ਦਿਵਸ। ਅੱਜ ਪਿੰਡ ਔੜ ਵਿਖੇ ਪਿੰਡ ਦੀ ਪੰਚਾਇਤ ਤੇ ਪਿੰਡ ਵਾਸੀਆਂ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਫੁੱਲ ਮਾਲਾਵਾਂ ਭੇਟ ਕਰਨ ਤੋਂ ਬਾਅਦ ਆਗੂਆਂ ਨੇ ਕਿਹਾ ਕਿ ਬਾਬਾ ਸਾਹਿਬ ਨੇ ਸਮਾਜ ਵਿੱਚ ਔਰਤ ਨੂੰ ਬਰਾਬਰ ਦਾ ਅਧਿਕਾਰ ਦਿਵਾਇਆ। ਬਾਬਾ ਸਾਹਿਬ ਕਰਕੇ ਹੀ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਸ ਮੌਕੇ ਕਮਲਜੀਤ ਸਰਪੰਚ, ਨਾਨਕ ਦਾਸ ਪ੍ਰਧਾਨ, ਪੰਚ ਲਖਵੀਰ ਰਾਮ ਠੇਕੇਦਾਰ, ਪੰਚ ਹਰੀਸ਼ ਰਾਣਾ, ਪੰਚ ਬਲਦੇਵ ਸਿੰਘ ਬੱਬੀ, ਜਗਦੀਸ਼ ਲਾਲ, ਰਾਮ ਜੀ ਦਾਸ ਖੜਕੂਵਾਲ, ਮਲਕੀਤ ਸਿੰਘ, ਸੁਰਿੰਦਰਪਾਲ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਹਾੜਾ ਪਿੰਡ ਔੜ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਬਾਬਾ ਸਾਹਿਬ ਨੇ ਹਰ ਕੌਮ ਨੂੰ, ਹਰ ਮਜ਼ਹਬ ਨੂੰ ਬਰਾਬਰਤਾ ਦਵਾਈ, ਔਰਤਾਂ ਨੂੰ, ਵੱਧ ਤੋਂ ਵੱਧ ਔਰਤਾਂ ਨੂੰ ਅਧਿਕਾਰ ਦਵਾਏ। ਅੱਜ ਉਹਦਾ ਸ਼ੁਭ ਦਿਹਾੜਾ ਬਾਬਾ ਸਾਹਿਬ ਜੀ ਦਾ ਪੂਰੀ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਕਸਬਾ ਔੜ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਦੇ 134ਵੇਂ ਜਨਮ ਦਿਨ ਦਿਵਸ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਭੀਮ, ਜੈ ਭਾਰਤ।
ਅੱਜ ਮੈਂ ਕਸਬਾ ਔੜ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 134ਵੇਂ ਜਨਮ ਉਤਸਵ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਸਮੂਹ ਸੰਗਤਾਂ ਨੂੰ ਮੈਂ ਔੜ ਨਿਵਾਸੀਆਂ ਵੱਲੋਂ ਤੇ ਆਪਣੇ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ 134ਵਾਂ ਜਨਮ ਉਤਸਵ ਮਨਾ ਰਹੇ ਹਾਂ। ਮੇਰਾ ਬਹੁਤ ਦੇਰ ਤੋਂ ਸੁਪਨਾ ਸੀਗਾ ਕਿ ਅਸੀਂ ਔੜ ਦੇ ਵਿੱਚ ਬਾਬਾ ਸਾਹਿਬ ਜੀ ਦਾ ਸਟੈਚੂ ਜਿਹੜਾ ਸਥਾਪਿਤ ਕਰੀਏ। ਕਈ ਜਗ੍ਹਾ ਦੇ ਉੱਤੇ ਮਤਲਬ ਉਪਰਾਲੇ ਕੀਤੇ, ਕਈ ਪਲੈਨਿੰਗਾਂ ਬਣੀਆਂ, ਪਰ ਜਿਹੜੀ ਇੱਥੇ ਬਣਾਉਣ ਦੀ ਪਲੈਨਿੰਗ ਜਿਹੜੀ ਆ, ਇਹ ਸਾਡੇ ਪ੍ਰਧਾਨ ਜੀ ਤੇ ਹੋਰ ਸਾਰੇ ਵੱਖ-ਵੱਖ ਸਾਥੀਆਂ ਨੇ ਉਦਮ ਕਰਕੇ ਜਿਹੜਾ ਇੱਥੇ ਬਾਬਾ ਸਾਹਿਬ ਦਾ ਸਟੈਚੂ ਜਿਹੜਾ ਇੱਥੇ ਸਥਾਪਿਤ ਕੀਤਾ। ਇਹਦੀ ਵੀ ਜਿਹੜੀ ਆ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਇਸ ਜਗ੍ਹਾ ਦੇ ਉੱਤੇ ਪਹਿਲੀ ਵਾਰ ਅਸੀਂ ਬਾਬਾ ਸਾਹਿਬ ਜੀ ਦਾ ਜਨਮ ਉਤਸਵ ਮਨਾ ਰਹੇ ਹਾਂ। ਬਾਬਾ ਸਾਹਿਬ ਨੇ ਸਾਨੂੰ, ਸਾਡੇ ਦੇਸ਼ ਨੂੰ ਇੱਕ ਅਜਿਹਾ ਇੱਕ ਸੰਵਿਧਾਨ ਦਿੱਤਾ ਜਿਹੜਾ ਕਿ ਸਰਬ ਪ੍ਰਵਾਨਿਤ ਔਰ ਸਾਰੇ ਤਾਲਿਆਂ ਦੀ ਚਾਬੀ ਜਿਹੜੀ ਆ, ਔਰ ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਮਜ਼ਹਬ ਦਾ ਹੋਵੇ, ਕਿਸੇ ਵੀ ਕਾਸਟ ਦਾ ਹੋਵੇ, ਔਰ ਸਾਰਿਆਂ ਨੂੰ ਜਿਹੜਾ ਹੈ ਉਹ ਸੰਵਿਧਾਨ ਤੋਂ ਸੇਧ ਲੈ ਕੇ ਜਿਹੜਾ ਆ ਸਾਡਾ ਜੋ ਦੇਸ਼ ਦਾ ਸਟਰਕਚਰ ਆ ਉਹ ਚੱਲ ਰਿਹਾ ਹੈ। ਚਾਹੇ ਪਾਰਲੀਮੈਂਟ ਹੋਵੇ, ਚਾਹੇ ਰਾਜ ਸਭਾ ਹੋਵੇ, ਉਹ ਸਾਰੀਆਂ ਜਿਹੜੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਹੁਤ ਵੱਡੀ ਦੇਣ ਆ। ਔਰ ਔਰਤਾਂ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਆ, ਉਹਨਾਂ ਨੂੰ ਜਿਹੜੇ ਆ ਅਧਿਕਾਰ ਲੈ ਕੇ ਦਿੱਤੇ, ਹਰ ਵਿਅਕਤੀ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਲਿਖਣ ਦਾ ਅਧਿਕਾਰ ਲੈ ਕੇ ਦਿੱਤਾ। ਇਹ ਚੱਲਣ ਫਿਰਨ ਦਾ ਅਧਿਕਾਰ, ਮੌਲਿਕ ਅਧਿਕਾਰ ਜਾਂ ਜਿਸ ਤਰੀਕੇ ਡਾਇਰੈਕਟਿਵ ਪ੍ਰਿੰਸੀਪਲ ਜਿਹੜੇ ਸੰਵਿਧਾਨ ਦੇ ਅੰਦਰ ਚੌਥੇ ਅਧਿਆਇ ਦੇ ਵਿੱਚ ਦਰਜ ਹੈਗੇ ਆ, ਉਹ ਸਾਰੇ ਜਿਹੜੇ ਸਾਨੂੰ ਲੈ ਕੇ ਦਿੱਤੇ। ਔਰ ਕਹਿ ਦਈਏ ਕਿ ਇੱਕ ਜਿਹੜਾ ਸਮੁੰਦਰ ਜਿਹੜਾ ਕੁੱਜੇ ਦੇ ਵਿੱਚ ਬੰਦ ਕਰਕੇ ਸਾਨੂੰ ਜੀਣ ਦੀ ਜੀਵਨ ਜਾਂਚ ਜਿਹੜੀ ਆ ਬਖਸ਼ੀ ਆ। ਇਸ ਕਰਕੇ ਅੱਜ ਜਿਹੜਾ ਸਮੁੱਚਾ ਜਗਤ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦਾ ਜਨਮ ਉਤਸਵ ਮਨਾ ਰਹੇ ਆ। ਸਾਰਿਆਂ ਨੂੰ ਮੈਂ ਲਾਸਟ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਲਾਸਟ ਦੇ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ।